ਬਣਾਈ ਵੀ ਆ ਠੇਕੇ ਕੇ ਸਾਹਮਣੇ। ਇੱਥੇ ਬੰਦੇ ਪਕੜੇ हैं, ਇੱਥੇ ਬਾਈ ਉਹਨੇ ਆਏ हुए हैं ਵੀਆਈਪੀ ਰੋਡ ਤੇ। 70 ਲੱਖ ਰੁਪਏ की चोरी और इनके पास असला भाई बरामद है। ਇੱਥੇ ਜਲਦੀ ਜਲਦੀ ਆ ਕੇ ਇਨਵੈਸਟੀਗੇਸ਼ਨ ਕਰੋ, ਜੋ ਵੀ ਹੈ ਔਰ ਤਹਿਕੀਕਾਤ ਕਰੋ ਉਰਾ ਕੇ ਬਾਈ।
क्या चकना, यहाँ से हटाओ पहले फोटो, यहाँ पे वीडियो बने।
ਵੀਡੀਓ ਬਣਾ, ਉਰੇ ਗੇਰ ਕੇ ਵੀਡੀਓ ਬਣਾ।
ਉਹ ਤਾਂ ਪੁੱਛ ਲਿਆ ਨਾ, ਦੇ ਦੇ ਉਹਨੇ ਆਪਣੇ।
ਲਿਆ।
ਸਾਰੇ ਨਾ ਵੜੋ, ਗਾਹ ਪੈ ਜੂਗਾ, ਸਾਰੇ ਬਾਹਰ ਪਿੱਛੇ ਹੋ ਬਾਕੀ।
ਸਾਰੇ ਬੰਦੇ ਨਾ ਆਓ ਭਾਜੀ, ਬਾ ਵੀਡੀਓ ਬਣ ਰਹੀ ਹੈ, ਤੁਸੀਂ ਆ ਜਾਓ ਭਾਜੀ, ਆਣਾ।
ਦੇਖ ਮੈਨੂੰ ਇੱਕ ਇੱਕ ਫੋਨ ਬੰਦਿਆਂ ਵਾਂਗੂ ਦੇ ਦੇ।
ਨਿਕਾਲ ਲਓ।
ਕੱਢੋ ਸਮਾਨ, ਕੱਢੋ ਸਾਰਾ।
ਭਾਜੀ, ਆਹ ਫੋਨ ਵੀ ਪਕੜ ਲਓ।
ਲਿਆਓ, ਲਿਆਓ ਸਾਰਾ।
ਓ ਭਾਈ, 100 ਪਲੱਸ ਫੋਨ ਹੈ ਤਾਂ ਲਿਆਓ।
सारा सामान निकाल दिया यहाँ से, जो भी है। फोन तो नीचे खिलार दिया यार।
ਓ ਯਾਰ, ਇਸ ਮਾਰ ਯਾਰ ਫੋਨ।
ਇੱਕ ਮਿੰਟ, ਹਟੇ, ਹਟੇ, ਹਟੇ।
ਮਿਲ ਗਏ ਪੂਰਾ, ਬਰਾਮਦ ਹੋ ਗਏ ਹੁਣ ਤਾਂ।
ਉਹ ਤੇਰੀ ਨਾ, ਸੀਲ ਪੈਕ।
ਬਾਈ, ਸੀਲ ਪੈਕ। ਆਪਾਂ ਸਵੇਰੀ ਦੁਕਾਨ 'ਤੇ ਜਾ ਕੇ ਦੇਖੇ, 100 ਪਲੱਸ ਫੋਨ ਹੈ।
ਸੀਲ ਪੈਕ ਮਾਲ ਹੈ ਬਾਈ ਜੀ, ਸੀਲ ਪੈਕ।
ਓਏ ਮਗਰ ਥੱਲੇ ਹੀ ਮਗਰ, ਤੂੰ ਥੱਲੇ ਹੀ ਮਗਰ। ਫੋਨ ਨਹੀਂ ਬਾਹਰ ਜਾਣਾ ਚਾਹੀਦਾ ਤੂੰ ਯਾਰ।
ਬਰਾਮਦ ਹੋਏ ਆ ਜੀ ਸਾਰੇ।
ਕੋਈ ਨਹੀਂ, ਮਿਲ ਗਿਆ, ਪਰ 3 ਲੱਖ ਕੈਸ਼ ਮਿਲਣਾ ਰਹਿ ਗਿਆ ਹਮਾਰਾ ਆਪਣਾ।
ਕੋਈ ਨਹੀਂ ਬਾਈ, ਸਭ ਮਿਲੂਗਾ।
ਮੈਂ ਉਰੀ ਕਾ ਪਿੰਡ ਗਈ ਹੈ।
ਦਿਆਲਪੁਰੇ ਗਈ ਹੈ।
ਮੈਂ ਤੇ ਯਾਰ ਵੀਰ ਕੀ ਦੁਕਾਨ 'ਤੇ ਕੰਮ ਕਰਾਂ ਮੈਂ, ਨੀਚੇ ਵਾਲੀ ਹਾਰਡਵੇਅਰ ਵਾਲੀ ਵਾ।
ਅੱਛਾ, ਅੱਛਾ, ਅੱਛਾ।
ਲਵਾਂ ਵੀਰ ਕੀ। ਕਿਸ਼ਤਾਂ ਲਵਾਂ, ਇਨਕੇ ਇੱਕ ਬੰਦਾ ਮਿਲ ਗਿਆ।
ਹੱਦ ਹੈ।
ਗਿਣ ਕੇ ਆਪਣੇ ਹਿਸਾਬ।
ਆਈ ਗਈ ਕਾ ਕਿਆ ਗੰਡਾਸਾ ਰੱਖ ਸਾਲੇ ਕਰ ਦੇਣਾ ਵਾ।
ਬਾਈ, ਜਿਹੜਾ ਇਨਕੇ ਪਾਸ
ਪਰਚਾ ਪਵਾਉਣਾ ਜੀ, ਯੋ ਦੇਵਰ ਹੈਗਾ ਰੀ ਕਾ। ਵਿੱਚ ਗੇਰ, ਆਈਐਮਆਈ ਨੰਬਰ ਮੈਚ ਕਰਨੇ ਸਾਰੇ ਜੀ। ਪਿੱਛੇ ਆ, ਪਿੱਛੇ।
ਭਾਜੀ, ਆਪਾਂ ਸਵੇਰ ਦੇ ਗੱਲ ਹੀ ਕਰ ਰਹੇ ਸੀ ਕਿ ਕਬਾੜ ਚ ਆਉਣਾ ਸਾਰਾ ਉੱਥੇ ਹੀ ਹੈ।
ਭਾਈ, ਐ ਨਾ ਸਵੇਰ ਕੇ ਤਿੰਨ ਜਗ੍ਹਾ ਲੱਭ, ਮੈਂ ਸਵੇਰ ਦਾ ਪਰੇਸ਼ਾਨ ਹੋਇਆ ਪਿਆ।
ਸਵੇਰ ਦੇ ਆ ਬਾਈ ਹੁਣੀ ਗਰਮੀ ਗਰਮੀ, ਮੈਂ ਤਾਂ ਯਾਰ ਨਾਲੇ ਗਾਹਕਾਂ ਤੁਹਾਡੇ ਕਾਰਡ ਲਵਾਉਣ ਆਇਆ ਸੀ ਮੈਂ ਪਰਸੋਂ। ਮੈਂ ਸਮਾਨ ਵੇਖਿਆ ਯਾਰ।
ਪਕੜ ਬਾਈ, ਪਕੜ, ਪਕੜ ਵੀਰੇ, ਪਕੜ ਡੱਬਾ।
ਭਾਜੀ, ਜਲਦੀ।
ਹੈਲੋ, ਓ ਛੋਟੂ, ਪਿੱਛੇ ਚੱਲ।
ਪਿੱਛੇ ਚਲੋ।
सारे उधर।
चलो पीछे।
ਡੰਡਾ ਫੇਰ ਦੂੰਗਾ ਮੈਂ।
ओ, तुम क्या कर रहे हो यार यहाँ पे? चोर हो?
ਉਹ ਉਧਰ ਖੜਿਆ ਆਪਣਾ ਬੰਦਾ ਵਿਵੇਕ, ਉਰੀ ਰਹੀਂ, ਜਾਣਾ ਨਹੀਂ ਹੈ ਉਰੇ।
उरी रहीं ब्रो, जौन सी उसकी भरजाई है, उसको रखना।
ਕਰਿਆ ਵਾ ਪੁਲਿਸ ਨੂੰ ਫੋਨ। ਗੱਲ ਸੁਣ ਲੈ। ਹੈਲੋ।
ਲੇਡੀਜ਼ ਨੂੰ ਬੁਲਾ ਕੇ।
Hello, hello.
घर ही उठाया।
वो उठा, सामने पड़ा दे।
वो बड़ा वीवो वाला।
हाँ, ये वो साथ उसके चार डब्बे और हैं।
वो पड़े और।
वो पड़े हैं।
भाई, अपने बंदे पीछे लगा रखो इसके।
अपने बंदे आओ भाई इधर।
ਕੈਸ਼ ਨਹੀਂ ਮਿਲਿਆ, ਕੈਸ਼ ਨਹੀਂ ਮਿਲਿਆ ਹਲੇ।
ਲੱਖ ਰੁਪਿਆ ਮੈਂ ਨਹੀਂ ਪਰਚਾ ਦੂੰਗਾ, ਸਾਰੇ ਨਿਆਣੇ ਵੀ ਚੱਕੇ ਜਾਊਂਗੇ।
ਓਏ, ਰਹਿਣ ਦੇ उसको, क्यों कह रहा?
ਕੈਸ਼, ਓਏ ਚੁੱਪ ਕਰ। ਉਹ ਤੇਰੀ ਮੰਮੀ ਲਗਾ।
ओए, चुप कर।
ओए, गाली क्यों निकालते हो यार? अपने घर के तो खड़े हैं यहाँ पे।
ਤੁਸੀਂ ਆਪਸ ਵਿੱਚ ਹੀ ਲੜੀ ਜਾ ਰਹੇ ਹੋ। ਤੇਰਾ ਮਾਲ ਬਰਾਮਦ ਹੋ ਗਿਆ ਨਾ, ਇੰਨਾ ਸ਼ੁਕਰ ਮਨਾ, ਨਹੀਂ 70 ਲੱਖ ਨੂੰ ਹੱਥ ਲਾਈ ਬੈਠੇ।
ਤੈਂ ਨਾਲੇ ਉਹਨੂੰ ਕੀ ਲੈਣਾ?
ਇੱਕ ਤਾਂ ਯਾਰ ਤੇਰੀ ਹੈਲਪ ਕਰ ਰਹੇ ਆ ਪਿੰਡ ਵਾਲੇ, ਉੱਪਰ ਤੇ ਤੁਸੀਂ ਗਾਹ ਪਾ ਰਹੇ ਆ।
ਓ ਯਾਰ, ਉਹੀ ਆ ਤਾਂ।
अब मेरी बात सुन ले।
50 फोन इनके पास है।
50 दिखा।
ਫੋਨ ਕਿੱਥੇ ਹੈ?
100 ਤੋਂ ਉੱਤੇ ਆਧਾਰ ਕਾਰਡ ਚੱਕੀ ਫਿਰਦੇ ਨੇ।
ਫੋਨ ਦਿਖਾ।
ये तो दो है उधर अंदर, हमने कितने छोड़ दिए, दबा दिए।
ਕਿੱਥੇ ਪਏ ਹੈ?
दो तीन तो यहाँ पे है, इस तरह का दो तीन तो ऐसे पे है।
गेहूं की बोरियों में फोन है।
आपको पता है वो, और फोन निकाल दो, कहाँ है?
हाँ, आपको पता है कहाँ है, निकाल दो।
ਰੱਖੇ ਹੋਏ ਇਹਨਾਂ ਨੇ ਬਿੱਲੇ।
वो तो जी अपना अपना।
ਲਿਆਓ, ਲਿਆਓ।
ਬਰਾਮਦ ਕਿਹੜੇ ਹੋਏ ਆ?
ਕੱਢਿਓ, ਕੱਢਿਓ ਸਮਾਨ ਕਿੱਥੇ ਕਿੱਥੇ। ਜਾ ਦਿਖਾਓ। ਲਓ ਜੀ ਬਾਈ ਜੀ।
इनके लड़कों पे चिट्टा हो क्या?
ਫੋਨ ਮਿਲ ਗਿਆ ਉਰਾ ਉੱਥੋਂ।
ओ तेरी।
ਕਬਾੜ ਦਾ ਫੋਨ ਹੈ, ਲੱਭ ਕੇ ਦੋ।
ਉਹ ਇੱਕ ਮਿੰਟ।
ਕੋਈ ਨਹੀਂ, ਕੋਈ ਨਹੀਂ, ਉਹਨੂੰ ਲੱਭਣ ਦਿਓ।
ਇਹਨੂੰ ਕੁਛ ਨਾ ਕਰੋ, ਜਿਹੜੇ ਮਾਲਕ ਹੈ ਨਾ।
ਬਾਈ ਜੀ, ਆਪਣੇ ਪਿੰਡ ਕੇ ਅੰਦਰ ਨਾਭੇ ਵਾਲੇ ਰੋਡ ਕੇ ਉੱਪਰ ਅੰਬ ਕੇ ਸਾਹਮਣੇ, ਠੇਕੇ ਕੇ ਸਾਹਮਣਾ ਜਿਹੜੀ ਸੁਸਾਇਟੀ ਹੈ, ਇਹ ਝੁੱਗੀਆਂ ਜਿਹੜੀ ਬਣਾਈ ਵੀਆਂ, ਠੇਕੇ ਕੇ ਸਾਹਮਣਾ, ਇੱਥੇ ਬੰਦੇ ਪਕੜੇ ਹੈ। ਇੱਥੇ ਬਾਈ ਉਹਨੇ ਆਏ ਵੇ ਹੈ ਵੀਆਈਪੀ ਰੋਡ ਤੇ, 70 ਲੱਖ ਰੁਪਏ ਕੀ ਚੋਰੀ ਔਰ ਇਨਕੇ ਪਾਸ ਅਸਲਾ ਬਾਈ ਬਰਾਮਦ ਹੈ। ਇੱਥੇ ਜਲਦੀ ਜਲਦੀ ਆ ਕੇ ਇਨਵੈਸਟੀਗੇਸ਼ਨ ਕਰੋ, ਜੋ ਵੀ ਹੈ ਔਰ ਤਹਿਕੀਕਾਤ ਕਰੋ ਉਰਾ ਕੇ ਬਾਈ।
क्या चकना, यहाँ से हटाओ पहले फोटो, यहाँ पे वीडियो बने।
ਵੀਡੀਓ ਬਣਾ, ਉਰੇ ਗੇਰ ਦਾ ਵੀਡੀਓ ਬਣਾ।
ਤੇ ਉਹ ਤਾਂ ਪੁੱਛ ਲਿਆ ਨਾ, ਦੇ ਦੇ ਉਹਨੇ ਆਪਣੇ।
ਲਿਆ।
ਸਾਰੇ ਨਾ ਵੜੋ, ਗਾਹ ਪੈ ਜੂਗਾ, ਸਾਰੇ ਬਾਹਰ ਪਿੱਛੇ ਹੋ ਬਾਕੀ।
ਸਾਰੇ ਬੰਦੇ ਨਾ ਆਓ ਭਾਜੀ, ਬਾ ਵੀਡੀਓ ਬਣ ਰਹੀ ਹੈ, ਤੁਸੀਂ ਆ ਜਾਓ ਭਾਜੀ, ਆਣਾ।
ਦੇਖ ਮੈਨੂੰ ਇੱਕ ਇੱਕ ਫੋਨ ਬੰਦਿਆਂ ਵਾਂਗੂ ਦੇ ਪਿਆ।
ਨਿਕਾਲ ਲਓ।
ਕੱਢੋ ਸਮਾਨ, ਕੱਢੋ ਸਾਰਾ।
ਭਾਜੀ, ਆਹ ਫੋਨ ਵੀ ਪਕੜ ਲਓ।
ਲਿਆਓ, ਲਿਆਓ ਸਾਰਾ।
ਉਹ ਭਾਈ, 100 ਪਲੱਸ ਫੋਨ ਹੈ ਤਾਂ ਲਿਆਓ।
सारा सामान निकाल दिया जो भी है। फोन तो नीचे खिलार दिया यार।
ਓ ਯਾਰ, ਇਸ ਮਾ ਯਾਰ ਫੋਨ।
ਇੱਕ ਮਿੰਟ, ਹਟਿਓ, ਹਟਿਓ, ਹਟਿਓ।
ਮਿਲ ਗਏ, ਪੂਰਾ ਬਰਾਮਦ ਹੋ ਗਏ ਹੁਣ ਤਾਂ।
ਉਹ ਤੇਰੀ ਨਾ, ਸੀਲ ਪੈਕ।
ਬਾਈ, ਸੀਲ ਪੈਕ। ਆਪਾਂ ਸਵੇਰੀ ਦੁਕਾਨ 'ਤੇ ਜਾ ਕੇ ਦੇਖੇ, 100 ਪਲੱਸ ਫੋਨ ਹੈ।
ਸੀਲ ਪੈਕ ਮਾਲ ਹੈ ਬਾਈ ਜੀ, ਸੀਲ ਪੈਕ।
ਓਏ ਮਗਰ ਥੱਲੇ ਹੀ ਮਗਰ, ਤੂੰ ਥੱਲੇ ਹੀ ਮਗਰ। ਫੋਨ ਨਹੀਂ ਬਾਹਰ ਜਾਣਾ ਚਾਹੀਦਾ ਤੂੰ ਯਾਰ।
बरामद हुए हैं जी सारे।
ਕੋਈ ਨਹੀਂ, ਮਿਲ ਗਿਆ, ਪਰ 3 ਲੱਖ ਕੈਸ਼ ਮਿਲਣਾ ਰਹਿ ਗਿਆ ਹਮਾਰਾ ਆਪਣਾ।
ਕੋਈ ਨਹੀਂ ਬਾਈ ਸਾਹਿਬ।